ਕੋਟਨ ਕੋਟ ਧੰਨਵਾਦ, ਜਿਨ੍ਹਾਂ ਦੀ ਸ਼ਹੀਦੀ ਗੁਰੂ ਦੇ ਕੀਰਤਨੀਆਂ ਕੇ ਸਾਹਿਬ ਦਾ ਸ਼ਹੀਦਾਂ ਸਿੰਘਾਂ ਗੁੱਜਰ ਕੁਛ ਬੋਲਣਾ, ਫੇਰ ਮਨ ਸੀ ਨਹੀਂ ਬੋਲੇ। ਤਾਂ ਸੰਗਤ ਵੀ ਮਨ ਭਰ ਉਹਨਾਂ ਨੂੰ ਜਾ ਉਹ ਆਪਾਂ ਕਰ ਲਈਏ ਚ ਬੈਠ ਕੇ ਉਸ ਸਮੇਂ ਨੂੰ ਉਸ ਉਸ ਵੀਰਾਂ ਜੋ ਨੂੰ ਯਾਦ ਕਰ, ਫਿਰ ਉਹਦੇ ਕੋਲ ਆਪਾਂ ਕਿ ਪੰਜ ਨੇ ਜਤਾਈ। ਕਦੀ ਹੋ ਸਕਦਾ ਇਦਾਂ ਕੇ ਚੱਲ ਜਾਂਦਾ ਡੰਡੇ ਸ਼ਿਕਾਇਤ ਕਰਨ ਤਾਂ ਉਹਨੂੰ ਅੰਨਾ ਵੀ ਕਰ। ਸਤਿਗੁਰੂ ਜੀ ਨੇ ਨੀਆਂ ਪੱਕੀਆਂ ਕਰਨੀਆਂ ਸੀ। ਉਹ ਉਹ ਸਤਿਗੁਰੂ ਜੀ ਨੇ ਖੇਡੀ ਅਕਾਲ ਸੀ ਅੰਦਰ ਜੋ ਕੁਝ ਹੋਇਆ ਸਿੱਖ ਪਰਮ ਕਿ ਨਾ ਮੰਨਣਾ, ਇੰਨੀ ਉਸ ਦੇ ਅੰਦਰ ਸ਼ਕਤੀ ਹੋਵੇ ਕਿ ਜਿੰਨੇ ਦਾ ਹੁਕਮ ਸੀ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਜੋ ਆਪਣੇ ਦਿਖਾ ਦਿੱਤਾ। ਇਸੇ ਤਰ੍ਹਾਂ ਸਾਹਿਬ ਜੀ ਦੇ ਜੀ ਨੂੰ ਕਰਨੀ ਹੈ ਕੱਲ।
ਹਰਿਮੰਦਰ ਸਾਹਿਬ ਭਾਈ ਪ੍ਰਵਿੰਦਰ ਸਿੰਘ, ਉਹਨਾਂ ਨੇ ਸੇਵਾ ਕਰਨੀ ਚਰਨ 'ਚ। ਪਰਸੋਂ ਨੂੰ ਅੰਦਰ ਕਰਨਗੇ ਜਾਣ ਕੇ। ਸੰਗਤ ਨੂੰ ਬੇਨਤੀ ਹੈ, ਆਪਣੇ ਰੁਝੇਵੇਂ ਟਾਈਮ ਕੱਢ ਕੇ ਕੋਸ਼ਿਸ਼ ਕਰ ਕੁਛ ਸਿੱਖਣਾ, ਜਿਹੜੀਆਂ ਕੋਈ ਜਿਹੜੀਆਂ ਨੇ ਬੰਦੇ ਦੇ ਨੇ ਦੇ ਸਮਾਗਮਾਂ 'ਚ ਜ਼ਰੂਰ ਛੱਡਦੇ ਆ। ਗੁਰੂ ਮਹਾਰਾਜ ਨੂੰ ਸੁਮੱਤ ਬਖਸ਼ਣ। ਭਾਈ ਸਾਹਿਬ ਜੀ ਗੱਲ ਕੀਤੀ ਬਹੁਤ ਵਧੀਆ ਸਟੇਜ ਤੋਂ ਕਿ ਆਪਾਂ ਗੁਰੂ ਮਹਾਰਾਜ ਦੇ ਅੱਗੇ ਰੋਜ਼ ਅਰਦਾਸ ਕਰਦੇ ਹਾਂ।